ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਵੀਰੋ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ। ਧੰਨਵਾਦ, ਤੁਸੀਂ ਪਿਛਲੇ ਬਲੌਗਾਂ ਨੂੰ ਜਿਹੜਾ ਬਹੁਤ ਪਿਆਰ ਦਿੱਤਾ ਹੈ, ਵੀ ਪਰਿਵਾਰ ਨੂੰ ਸੇਧ ਦੇਣ ਵਾਲੇ ਕਮੈਂਟ ਕਰੇ ਆ। ਤੇ ਅੱਜ ਘੁੰਮ ਰਹੇ ਆ ਜੀ ਆਪਣੇ ਖੇਤਾਂ 'ਚ ਵੀ ਦੁਪਹਿਰ ਦੇ 12 ਵੱਜ ਚੁੱਕੇ ਆ। ਮੌਸਮ ਹੈ ਜੀ ਜਿਹੜਾ ਬਹੁਤ ਵਧੀਆ ਤੇ ਮੀਂਹ ਵੀ ਥੋੜਾ ਥੋੜਾ ਪੈ ਕੇ ਹਟ ਗਿਆ, ਜਿਹਨੂੰ ਕਹਿੰਦੇ ਵੀ ਆਪਾਂ ਭੂਰ ਝੂਰ ਜੀ ਪੈ ਲਈ ਸਮਝ ਲਓ, ਵੀ ਇੰਨਾ ਕੁ ਕੰਮ ਹੋ ਲਿਆ। ਤੇ ਬਾਕੀ ਪਿੰਡ ਵਾਲੀ ਮੋਟਰ ਪਰੇ ਘੁੰਮ ਰਹੇ ਆ। ਜੀਰੀ ਹੈ ਜੀ ਜਿਹੜੀ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਹੋਈ ਵੀ ਆ। ਚਲੋ ਮਾੜਾ ਮੋਟਾ ਹੁਣ ਚੂਹਾ ਤੁਹਾਨੂੰ ਪਤਾ ਵੀ ਨੁਕਸਾਨ ਕਰਦਾ, ਇਹਦੇ ਕਰਕੇ ਜਿਹੜੀਆਂ ਮੋਟਰਾਂ ਏ ਵੀ ਉਹ ਰੋਜ਼ ਚੱਲੀ ਜਾਂਦੀਆਂ, ਥੋੜਾ ਥੋੜਾ ਪਾਣੀ ਲਾਈ ਜਾਂਦੇ ਵੀ ਧਾਨਾਂ ਨੂੰ ਸਾਡੇ ਏਰੀਏ 'ਚ ਵੀ ਪਾਣੀ ਦੀ ਲੋੜ ਨਹੀਂ ਹੈਗੀ। ਚਲੋ ਹੁਣ ਮੀਂਹ ਦੁਬਾਰਾ ਵੀ ਸ਼ੁਰੂ ਹੋ ਗਿਆ ਵਿੱਚੇ ਵਿੱਚ, ਵੀ ਇਹਨਾਂ ਦਿਨਾਂ ਵਿੱਚ ਆ ਕੇ ਜਦੋਂ ਧਾਨ ਬੂਝ ਮਾਰ ਜਾਂਦੇ ਫਿਰ ਪਾਣੀ ਬਹੁਤ ਘਟਾ ਦਿੰਦੇ ਆ। ਚਲੋ ਬਾਕੀ ਪਿਛਲੇ ਕੈਮਰੇ ਨਾਲੇ ਤੁਹਾਡੀ ਬਾਈ ਨਿਗਾਹ ਮਰਾ ਦਿੰਦਾ ਇੱਕ ਗੱਲਾਂ ਫਸਲ ਕੰਨੀ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਸਾਹਮਣੇ ਆਪਣੀ ਮੋਟਰ ਤੇ ਆ ਬਾਈ ਆਪਣੀ ਜੀਰੀ ਆ ਗਈ। 26 ਬੀਜ ਆ ਬਾਈ ਇਹ, ਪੂਰਾ ਐਨ ਅੜਿਆ ਖੜਾ। ਮੀਂਹ ਵੀ ਦੇਖੋ ਕਿਣੀਆਂ ਲੱਗ ਗਈਆਂ ਬਾਈ ਗਿਰਨਾ, ਤੁਹਾਨੂੰ ਦਿਖਣ ਲੱਗ ਜਾਣਾ। ਤੇ ਬਾਈ ਕੁੱਕੜੀ ਆਪਣੇ ਹੱਥ 'ਚ, ਆਪਾਂ ਕੁੱਕੜੀ ਖਾਂਦੇ ਆਉਂਦੇ ਤੇ ਵੀ ਇੱਕ ਨਹੀਂ। ਚਲੋ ਚੱਲੀ ਜਾਂਦਾ ਕੰਮ। ਤੇ ਆ ਲੋ ਬਾਈ, ਜੀਰੀ ਐਨ ਇੱਕ ਨੰਬਰ ਖੜੀ ਆ ਮਹਾਰਾਜ ਦੀ ਕਿਰਪਾ ਨਾਲ। ਤੇ ਇੱਧਰ ਬਾਈ ਤਾਇਆ ਜੀ ਨੇ ਬੇਲ ਆ ਜਿਹੜੀ, ਉਹ ਵੀ ਉੱਪਰ ਬਾਈ ਸਾਰੀ ਟਕਾਤੀ। ਆਹ ਦੇਖੋ ਇੱਕਣਾ ਜਿਹੜੀਆਂ ਘੀਆ ਲੱਗੀ ਜਾਂਦੀਆਂ ਬਾਈ ਇਹਨੂੰ, ਉਹ ਦੇਖੋ ਉਹ ਲਟਕਦੀਆਂ। ਲੋ ਬਾਈ, ਮੀਂਹ ਜਿਹੜਾ ਉਹ ਵੀ ਵੱਧ ਚੁੱਕਿਆ ਹੁਣ ਵੀ, ਚਲੋ ਵਧੀ ਜਾਣਾ ਇਹਨੇ, ਹੁਣ ਮੌਸਮ ਖਰਾਬ ਹੋਇਆ ਵਾ। ਤੇ ਬਾਕੀ ਆ ਲੋ ਪਾਣੀ ਬਾਈ ਮੀਂਹ ਪੈਣ ਕਰਕੇ ਵੀ ਦੇਖ ਲਓ ਚਰੀ ਮਰਦੀ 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 ਹੋਏ ਗਈ। ਬਾਈ ਨੇ ਕੱਢਤਾ ਤਾਂ ਇੱਧਰ ਧਾਨਾਂ ਕੰਨੀ ਨੂੰ। ਜੀਰੀਆਂ ਜਿਹੜੀਆਂ ਬਾਈ ਲੋਟ ਆ ਗਈਆਂ ਵਿੱਚ ਵਿੱਚ। ਮੈਂ ਹੁਣ ਤੁਹਾਨੂੰ ਕਿੱਥੇ ਕਿੱਕਣਾ ਦਿਖਾਵਾਂ। ਆਹ ਦੇਖੋ, ਆਹ ਦਿਖਦਾ ਤੁਹਾਨੂੰ ਉਰੇ ਨੀਵਾਂ ਜਿਹਾ, ਉਰੇ ਚੂਹੇ ਨੇ ਆਪਣਾ ਪ੍ਰੋਪਾਗੰਡਾ ਪੂਰਾ ਕਰਿਆ ਵਾ ਬਾਈ ਐਨ ਵੀ ਆਪਣਾ ਖਾਦ ਪਾਣੀ ਜਿਹੜਾ ਉਹਨੇ ਪੂਰਾ ਖਾਧਾ ਵਾ। ਬਾਕੀ ਬਾਈ ਮਿਰਚਾਂ ਵੀ ਆ, ਦੇਖ ਲਓ ਐਨ ਫਲੀਆਂ ਪਈਆਂ, ਖਾ ਵੀ ਹੋਈ ਜਾਂਦੀ ਹੁਣ ਦੋ ਚਾਰ ਬੂਟਿਆਂ ਪਰ ਤਿੰਨੇ ਪਰ ਤੇ ਖਾ ਵਾ ਵੀ ਕਿੰਨੇ। ਲਾਲ ਮਿਰਚਾਂ ਦੇਖੋ ਹੇਠਾਂ ਵੀ ਬੂਟੇ ਪਰ ਕਿੱਕਣਾ ਲੱਗੀਆਂ ਵੀਆਂ। ਹਲੋ ਫਲੇ ਪਏ ਆ ਬਾਈ ਐਨ ਬੂਟੇ। ਚਲੋ ਬਾਕੀ ਚੱਲੀ ਜਾਂਦਾ ਬਾਈ ਕੰਮ ਲੋਟ ਮਹਾਰਾਜ ਦੀ ਕਿਰਪਾ ਨਾਲ। ਲੋ ਫਸਲ ਤਾਂ ਤੁਹਾਨੂੰ ਐਨ ਦੇਖੇ ਤੇ ਹੀ ਪਤਾ ਲੱਗ ਜਾਣਾ। ਮਾੜਾ ਮੋਟਾ ਬਾਈ ਕੱਖ ਦਾ ਬੂਟਾ ਜਿੱਕਣਾ ਖੜਾ ਇਹ ਹੈ, ਬਾਕੀ ਕਿਤੇ ਵੀ ਕੋਈ ਕੱਖ ਨਹੀਂ ਹੈਗਾ। ਹਾਂ, ਹੁਣ ਤਾਂ ਬਾਈ ਬਰਸਾਤ ਕਰਕੇ ਆ ਮੋਟਰ ਪਰ ਰਸਤਾ ਵੀ ਜਿਹੜਾ ਆਉਣ ਵਾਲਾ ਦੇਖ ਲਓ ਵੀ ਸਾਰਾ ਖੱਬਲ ਨਾਲ ਹੋਇਆ ਪਿਆ ਪੂਰਾ, ਕਿਉਂਕਿ ਮੀਂਹ ਲਗਾਤਾਰ ਪਈ ਜਾਂਦਾ, ਸੋ ਉਹਦਾ ਬਹੁਤ ਫਰਕ ਹੈ। ਆਹ ਲਓ, ਅੱਜ 10 ਤੋਂ 15 ਦਿਨ ਹੋ ਗਏ ਡੇਲੀ ਦਿਨ ਪਰ ਰਾਤ ਮੀਂਹ ਪਈ ਜਾਂਦਾ। ਲਓ ਬਾਈ, ਤੋਰੀਆਂ ਵੀ ਜਿਹੜੀਆਂ ਲੱਗੀਆਂ ਵੀਆਂ, ਖਾ ਸਕਦਾ ਕੋਈ ਵੀ ਬਾਈ, ਪਰ ਹਾਂ ਇੱਥੇ ਵਿੱਚ ਨੂੰ ਜਿੱਕਣਾ ਮਰਜ਼ੀ ਦੇਖ ਲਓ, ਬੂਟੇ ਪਰ ਨੂੰ ਬੇਲ ਚੜੀ ਵੀ ਆ। ਲਓ ਇੱਕਣਾ ਆਹ ਦੇਖੋ ਪੂਰੀਆਂ ਸਬਜ਼ੀਆਂ ਬਾਈ ਐਨ ਮੋਟਰ ਪਰ ਵੀ। ਲੋ ਦੁਬਾਰਾ ਤਾਂ ਦਿਖਾ ਦਿੰਦਾ ਹੁਣ ਜਾਮਣਾ ਦੇ ਬੂਟੇ। ਆ ਲਓ ਦੇਖੋ ਕਿਹੜੇ ਹਿਸਾਬ ਨਾਲ ਬਾਈ ਜਾਮਣਾ ਦੇ ਬੂਟੇ ਹੋ ਗਏ, ਵਿੱਚੇ ਅੰਬ ਖੜੇ ਆ, ਲੈ ਲੱਖਾਂ ਹੀ ਬੂਟੇ ਜਿਹਨੂੰ ਕਹਿ ਦਿੰਦੇ ਬਾਈ ਜਾਮਣਾ ਦੇ ਤਿਆਰ ਹੋ ਗਏ। ਆਹੋ, ਸਾਰਾ ਜਾਮਣ ਦਾ ਬੂਟਾ ਖੜਾ ਇਹ। ਬਾਕੀ ਬਾਈ ਮੀਂਹ ਵੱਧ ਚੁੱਕਿਆ, ਠੀਕ ਨੀ। ਅੰਬੀਆਂ ਜਿਹੜੀਆਂ ਬਾਈ ਹੁਣ ਤੱਕ ਵੀ ਪੱਕ ਪੱਕ ਗਿਰੀ ਜਾਂਦੀਆਂ ਤੇ ਆ ਦੇਖੋ ਖਰਾਬ ਜੀ ਜਿੱਕਣਾ ਆਹ ਪਈ ਆ ਅੰਬੀ। ਹੁਣ ਕੋਈ ਇੱਧਰ ਨੂੰ ਇੰਨਾ ਜਦੋਂ ਮੌਸਮ ਲੰਘ ਗਿਆ ਫਿਰ ਬਾਈ ਇਹ ਖਰਾਬ ਹੋ ਜਾਂਦਾ ਫਲ। ਆਹ ਦੇਖੋ ਆਹ ਜਾਨਵਰ ਜਿਹੜਾ ਹੇਠਾਂ ਹੈ, ਕਿਉਂਕਿ ਕਾਂਟਵਾਂ ਬਹੁਤ ਆ ਮੋਟਰ ਪਰ, ਉਹ ਫਿਰ ਤੁਹਾਨੂੰ ਪਤਾ ਪੱਕੀ ਅੰਬੀ ਪਰ ਜਦੋਂ ਮਾਰਦੀਆਂ ਉੱਪਰ। ਤੇ ਹੁਣ ਆਹ ਦਿਖਾਉਂਦਾ ਮੈਂ ਤੁਹਾਨੂੰ, ਆਹ ਦੇਖੋ ਜਿੱਕਣਾ ਅੰਬ ਪਰ ਅੰਬੀਆਂ ਲੱਗੀਆਂ ਵੀਆਂ, ਜਿਹੜੀ ਪੱਕੀ ਅੰਬੀ ਪਰ ਜਾ ਕੇ ਕਾਂਟੋ ਵੀ ਫਿਰ ਠੁੰਗ ਮਾਰਦੀ ਆ, ਉਹ ਫਿਰ ਥੱਲੇ ਗਿਰ ਜਾਂਦੀ ਆ। ਸੋ ਫਿਰ ਉਹ ਥੱਲੇ ਆ ਕੇ ਆਪਣਾ ਭਾਈ ਦੌ ਲਾਉਂਦੀ ਆ ਕਾਂਟੋ। ਸੋ ਇੱਕਣਾ ਇੱਕਣਾ ਅੰਬੀਆਂ ਏ ਬਾਈ ਜਿਹੜੀਆਂ ਪੱਕੀਆਂ ਵੀ ਆ ਸਾਰੀਆਂ ਹੀ ਆ। ਇੱਥੇ ਤੇ ਦਿਖੀ ਜਾਣੀ ਤੁਹਾਨੂੰ ਲੱਗੀਆਂ ਵੀ ਅੰਬੀਆਂ ਵਿੱਚ ਜਿਹਨੂੰ ਬਹੁਤ ਇਹ ਬਾਈ ਅੰਬ ਇੱਕਣਾ ਹੀ ਪੱਕਦਾ। ਆ ਲਓ ਮੀਂਹ ਤੁਸੀਂ ਦੇਖ ਵੀ ਲੈਣਾ। ਆਹ ਦੇਖ ਲਓ ਮੋਟਰ ਪਰ ਖੜਾ ਮੈਂ, ਹਾਲ ਤੱਕ ਇੱਕ ਵੀ ਕਿਣੀ ਮੇਰੇ ਪਰ ਗਿਰੀ ਨਹੀਂ ਹੈਗੀ। ਮੀਂਹ ਆ ਜਿਹੜਾ ਪੈ ਰਿਹਾ, ਆਹ ਦੇਖੋ, ਦਿਖਦਾ ਹੋਣਾ ਤੁਹਾਨੂੰ ਐਨ ਸਕਰੀਨ 'ਚ ਵੀ ਮੋਟਰ ਪਰ ਹਾਲ ਤੱਕ ਕਿਣੀ ਨਹੀਂ ਗਿਰ ਲੱਗੀ, ਕਿਉਂਕਿ ਬਾਈ ਆਹ ਦੇਖੋ ਆਹੀ ਕਹਿੰਦੇ ਵੀ ਦਰਖਤ ਦੇ ਥੱਲੇ ਆ ਜਿਹੜਾ ਮੀਂਹ ਦੇਰ ਬਾਅਦ ਪਤਾ ਲੱਗਦਾ। ਹੁਣ ਮਾੜੀ ਮੋਟੀ ਲੱਗਣੀ ਆ ਕਿਣੀ ਗਿਰਨ। ਚਲੋ ਬਾਕੀ ਬਾਈ ਚੱਲੀ ਜਾਂਦਾ ਕੰਮ। ਸਾਰੇ ਬਾਈ ਜਾਨਵਰਾਂ ਦੇ ਆਪਣੇ ਆਲ੍ਹਣੇ ਆ। ਬਾਕੀ ਅਮਰੂਦ ਆ ਪੱਕਾ, ਜਿਹਨੇ ਖਾਣਾ ਤੋੜ ਕੇ ਖਾਈ ਚੱਲੋ। ਇਹੀ ਆ ਮੋਟਰਾਂ ਪਰ ਫਾਇਦਾ ਫਲਾਂ ਦਾ। ਆ ਲਓ, ਆਹ ਪੱਕਾ ਅਮਰੂਦ ਲੱਗਿਆ ਵਾ, ਠੀਕ ਨੀ। ਲਓ।
ਸਾਰੇ ਇਹ ਪੱਕੇ ਆ, ਜਿਹਨੇ ਬਾਈ ਜਿਹੋ ਜਿਹਾ ਜੀ ਕਰਦਾ ਉਹੋ ਜਿਹਾ ਸਮੇਂ ਦੇ ਮੁਤਾਬਕ ਹੈ। ਮੋਟਰ ਦੇ ਉੱਪਰ ਫਲ ਲੱਗੇ ਵੇ ਆ ਵੀ ਬਣਾਓ। ਆਹ ਆਦਤ ਬਹੁਤ ਆ ਬਾਈ, ਐ ਨਹੁੰ ਮਾਰ ਕੇ ਦੇਖਣ ਦੀ ਵੀ ਪੱਕਾ ਕੱਚਾ ਹੈਂ। ਚਲੋ ਬਾਕੀ ਬਾਈ ਚੱਲੀ ਜਾਂਦੇ ਆ। ਮੀਂਹ ਹੁਣ ਗਿਆ ਵੱਧ ਕੰਮ ਵੀ ਇਹਨੇ ਪੂਰੀ ਦਸਤਕ ਦੇ ਦਿੱਤੀ। ਲੋ ਬਾਈ, ਖੇਤ ਤੋਂ ਬਾਅਦ ਪਹੁੰਚ ਗਏ ਘਰ। ਮੀਂਹ ਰਿਹਾ ਚੱਲ, ਬੰਦੇ ਨੂੰ ਲੈ ਕੇ ਆਇਆ ਬਾਈ, ਸਕੂਲ ਤੇ ਆਇਆ ਤਾਂ। ਆਹ ਦੇਖੋ ਪੂਰੇ ਦਾ ਪੂਰਾ ਬਾਈ, ਹੁਣ ਸਮਝ ਲਓ ਧਰਤੀ ਗਿੱਲੀ ਜਿਹੀ ਹੋਣ ਲੱਗ ਗਈ। ਉਹ ਦੇਖੋ ਪਾਣੀ ਉੱਥੇ ਹਾਲ ਤੱਕ ਤੁਰਿਆ ਨਹੀਂ ਹੈਗਾ ਵੀ ਦੂਈ ਤੀਹ ਗੱਲਾਂ ਮੀਂਹ ਸ਼ੁਰੂ ਹੋਇਆ ਇਹ। ਸੋ ਬਾਕੀ ਚੱਲੀ ਜਾਂਦੇ ਆ ਕੰਮ, ਬਾਕੀ ਅੰਦਰੇ ਬੈਠੇ ਆ ਬਾਈ ਬੱਚੇ। ਆ ਲਓ ਜਸ਼ਨ ਨੇ ਬਾਈ ਬੈਗ ਉਰੇ ਰੱਖਤਾ, ਦੇਖੋ ਆ। ਹਾਂ ਬਾਈ, ਇੱਧਰ ਮਿਲੋ ਬਾਈ ਜਸ਼ਨ ਨੂੰ।
ਮੇਰੇ ਵੱਲੋਂ ਨਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹਾਂ ਜੀ।
ਹਾਂਜੀ।
ਜਸ਼ਨ, ਮੀਂਹ ਪੈਂਦਾ ਤਾਂ?
ਹਾਂਜੀ, ਬਹੁਤ ਪੈ ਰਿਹਾ ਤਾ।
ਜ਼ਿਆਦਾ ਨਹੀਂ, ਘੱਟੇ ਦਾ।
ਨਾ, ਸਾਡੇ ਸਕੂਲ 'ਚ ਜ਼ਿਆਦਾ ਪੈ ਰਿਹਾ ਤਾ।
ਜਦ ਜ਼ਿਆਦਾ ਤਾਂ ਫਿਰ ਘਟ ਗਿਆ।
ਹਾਂਜੀ, ਫਿਰ ਘਟ ਗਿਆ।
ਵੀਰ ਜੀ ਨੂੰ ਲੈਣ ਨਹੀਂ ਗਈ ਹੈ ਨਾ, ਮੈਂ ਦੱਸਤਾ ਤਾ ਹਨਾ।
ਹਾਂਜੀ, ਤੁਸੀਂ ਲਿਆਏ ਤੇ ਫਿਰ ਮੀਂਹ ਕਰਕੇ।
ਹੋਰ ਨੂੰ ਆੜੀ। ਲੋ ਬਾਈ, ਇਹ ਨਾਨਕਿਆਂ ਨੂੰ ਗਿਆ ਤਾਂ ਪਰਸੋਂ ਸੈਂਡਲ ਟੁੱਟ ਗਏ ਤੇ ਇਹਦੇ ਬਾਈ ਨੂੰ ਹਾਲੇ ਪਤਾ ਨਹੀਂ ਲੱਗਣ ਦਿੱਤਾ ਮੈਂ। ਇਹਦੇ ਬਾਈ ਸੈਂਡਲ ਨਵੇਂ ਲਿਆ ਤੇ ਸੁਬਾਹ ਹੀ ਸੁਬਾਹ ਮੈਨੂੰ ਪਤਾ ਲੱਗਿਆ ਵੀ ਸੈਂਡਲ ਟੁੱਟ ਗਏ ਬੰਦੇ ਦੇ, ਸੈਂਡਲ ਫਿਰ ਲਿਆਉਣੇ ਜ਼ਰੂਰੀ ਤੇ। ਹਾਂ ਲੈ ਵੀ ਆ ਜਾ ਹੋਰਾਂ ਨੂੰ।
ਜਦ ਦੇਖ ਪਾ ਕੇ।
ਲੈ ਵੀ ਪਾ ਕੇ ਦਿਖਾ, ਨਾਲੇ ਪੈਰ ਲਟਕਾ ਲਾ ਉਹਨਾਂ ਨੂੰ। ਠੀਕ ਹੈ? ਹਾਂ ਬਈ ਜਸ਼ਨ।
ਹਾਂਜੀ।
ਠੀਕ ਹੈ?
ਹਾਂਜੀ।
ਤੇਰਾ ਤਾਂ ਨਹੀਂ ਕੋਈ ਟੁੱਟਿਆ ਵਾ ਸੈਂਡਲ ਸੁੰਡਲ?
ਨਹੀਂ, ਮੇਰੇ ਕੋਲ ਤਾਂ ਸਾਰਾ ਕੁਝ ਪੂਰਾ ਹੈ।
ਪੂਰਾ ਹੈ?
ਹਾਂਜੀ।
ਹੈ ਨਾ?
ਹਾਂਜੀ।
ਲੋ ਬਾਈ, ਇੱਧਰ ਦੇਖੋ। ਆਹ ਚੱਲ ਇਹ ਤੇਰੇ
ਆ ਗਏ।
ਆ ਗਏ। ਲੈ ਨਵੇਂ ਸੈਂਡਲ ਹੈ ਨਾ?
ਬੜੇ ਉਹ ਆ ਗਏ ਥੋੜੇ ਜਿਹੇ ਬੜੇ ਉਹ ਆ ਗਏ।
ਬੜੇ ਆ ਗਏ।
ਹਾਂਜੀ।
ਨਾ।
ਬੜੇ ਆ ਗਏ।
ਠੀਕ ਹੈ, 3 ਨੰਬਰ ਆ, 2 ਨੰਬਰ।
ਆ ਦੇਖੋ।
ਨਹੀਂ ਜਸ਼ਨ, 2 ਨੰਬਰ ਆਉਣਾ ਨਹੀਂ ਤਾਂ 4 ਨੰਬਰ ਬੜਾ ਤਾ। ਇਹ ਆ ਲੈ ਇਹਨੂੰ ਬਾਈ ਪਾਉਣੇ ਆਪੇ ਸਿੱਖਣੇ ਪੈਣੇ ਆ।
ਪਾਉਣੇ ਤਾਂ ਐਂ ਤਾਂ ਆਉਂਦੇ ਆ, ਹੁਣ ਨਵੇਂ ਆ।
ਹੈਂ?
ਹੁਣ ਨਵੇਂ ਆ, ਤਰੀਕਾ ਤੇ ਢੰਗ ਸਿੱਖੂਗਾ ਇਹ, ਨਹੀਂ ਦੂਏ ਮਿੰਟ ਮਾ ਪਾ ਲੈਂਦਾ ਤਾ ਉਹ।
ਚਲੋ ਬਈ ਤੁਰ ਕੇ ਦਿਖਾ ਮਾੜਾ ਜਿਹਾ ਕਿੰਨੇ ਬੜੇ ਆ। ਬੜੇ ਤਾਂ ਨਹੀਂ ਹੈਗੇ ਯਾਰ।
ਹਾਂ, ਆਇਆ ਮੁੜਿਆ ਮੁੜਿਆ, ਆ ਜਾ ਮੁੜਿਆ।
ਆ ਜਾ, ਆ ਜਾ, ਆ ਜਾ।
ਲੈ ਬਈ, ਦਿਖਾਈ ਮਾੜਾ ਜਿਹਾ। ਲੋ ਭਾਈ, ਐਨ ਸ਼ੂਜ਼ ਵਧੀਆ। Thank you ਨੂੰ ਕਹਿਣਾ ਪਾਪਾ ਨੂੰ।
Thank you.
Thank you.
Thank you ਪਾਪਾ ਜੀ।
ਲੈ ਪੀਣੂ ਬਾਈ, ਬੰਦਾ ਹੈ ਸਾਡਾ, ਹੁਣ ਸਕੂਲ ਤੇ ਭੱਜ ਕੇ ਆਇਆ ਹੈ, ਹੈਨਾ? ਕਿੰਨਾ ਕੁ? ਦੇਖੋ ਬਾਈ, ਪਟਕਾ ਖੋਲਿਆ ਬੰਦੇ ਦੇ ਵਾਲ ਕਿੱਕਣਾ ਚਮਕਦਾ, ਦਿਖਾਈ। ਆ ਦੇਖੋ ਬਾਈ, ਹੁਣੀ ਪਟਕਾ ਖੋਲ ਕੇ ਹੀ ਹਟਿਆ, ਹਨਾ?
ਹਾਂਜੀ ਹਾਂਜੀ।
ਹੈਂ? ਲੋ ਬਾਈ, ਲਾਈਟ ਗਈ ਵੀ ਹੈ ਭੱਜੀ ਵੀ ਕਿ ਹੈਗੀ ਹੈ ਨਾ?
ਹਾਂਜੀ।
ਏਸੀ ਆਫ ਹੈਗਾ ਤੇ
ਹੈਗੀ ਹੈ, ਉਹ ਹੁਣੇ ਆਈ ਹੈ।
ਲੈ ਫਿਰ ਇਹਨੂੰ ਬਾਹਰ ਲਾ ਮਾੜਾ ਜਿਹਾ। ਆਈਓ। ਅੱਛਾ, ਤੂੰ ਉੱਧਰ ਬੈਠੀ ਤੀ, ਟੀਵੀ ਪਰ ਬਹਿ ਗਈ ਤੀ ਬਾਈ ਜਸ਼ਨ ਆ ਕੇ। ਠੀਕ ਆ, ਓਕੇ ਆ ਪੁੱਤ, ਹੈ ਨਾ?
ਓਕੇ ਨੇ।
ਓਕੇ। ਲੋ ਬਾਈ, ਕੁੰਡਾ ਲਾ ਛੱਡਿਆ ਆਪਾਂ ਨੇ, ਏਸੀ ਗਿਆ ਅਲੱਗ। ਚੱਕ ਦੇ ਜਸ਼ਨ, ਲਾ ਦੇ। ਹਾਂ ਜਸ਼ਨ, ਲਿਫਾਫੇ ਦੀ ਤਹਿ ਮਾਰ ਕੇ ਰੱਖ ਲੈ, ਕੰਮ ਜਾਣਾ ਆ। ਠੀਕ ਆ, ਤੇਰੀ ਪੜ੍ਹਾਈ ਓਕੇ ਆ?
ਹਾਂ ਹਾਂਜੀ, ਮੇਰੀ ਓਕੇ ਹੈ।
ਆਓ ਦੇਖੋ, ਫੋਨ ਦਾ ਸ਼ੌਕੀਨ ਹੈ ਉਹ।
ਹਾਂਜੀ, ਫੋਨ ਕੋਲ ਜਾ ਕੇ ਬੈਠ ਗਿਆ।
ਤੂੰ ਵੀ ਬਾਬੇ ਦਾ ਟੀਵੀ ਦੇਖਦੀ ਤੀ, ਦੱਸ ਦੇ।
ਹਾਂਜੀ।
15 ਮਿੰਟ ਹੋ ਗਏ ਬਾਈ ਜਸ਼ਨ ਬਾਈ, 15 20 ਮਿੰਟ ਪਹਿਲਾਂ ਆ ਜਾਂਦੀ ਤੂੰ ਪੰਮੂ ਤੇ, ਹਨਾ?
ਹਾਂਜੀ।
ਹੈਂ?
ਹਾਂਜੀ।
ਸੱਚੀ ਗੱਲ ਆ ਪੰਮੂ? ਚਲੋ ਬਾਈ, ਆਹ ਰੱਖਦੇ ਹੁਣ ਵੀਰ ਜੀ ਦੇ ਸੈਂਡਲ।
ਇਹ ਤੋਂ 10 ਵੀ। ਹਾਂ।
ਠੀਕ ਹੈ, ਪੁਰਾਣੇ ਕਰ ਦੋ ਰਿਟਾਇਰ।
ਉਹ ਤਾਂ ਹੋ ਗਏ ਰਿਟਾਇਰ, ਟੁੱਟ ਗਏ।
ਹੈਂ?
ਟੁੱਟ ਗਏ, ਹੋ ਗਏ ਰਿਟਾਇਰ ਉਹ ਤਾਂ।
ਹੋ ਗਏ। ਲੋ ਭਾਈ, ਕਿਆ ਹੋ ਗਿਆ?
229 ਹੋ ਗਏ। 229।
229, 229 ਹੋ ਗਏ ਕਹਿੰਦਾ ਬਾਈ। ਲੈ ਬਾਈ ਜਸ਼ਨ, ਮੀਂਹ ਨੇ ਦੇਤੀ ਦਸਤਕ ਪੂਰੀ ਬਾਈ। ਸਾਨੂੰ ਇੱਥੇ ਵੀ ਪਤਾ ਲੱਗ ਜਾਂਦਾ ਮੀਂਹ ਦਾ। ਆਹ ਦੇਖੋ,
ਹਾਂਜੀ।
ਇਹ ਘਰ ਦੇ ਵਿੱਚ ਸਾਡੇ ਚਾਨਣਾ ਮਾਰਨ ਨੂੰ ਰੱਖੀ ਵੀ ਹੈ। ਦੇਖੋ, ਇਹਦਾ ਹੀ ਚਾਨਣਾ ਬਾਈ ਸਾਰਾ, ਹਨਾ?
ਹਾਂਜੀ।
ਉਹ ਬੈਗ ਰੱਖਤਾ ਜਸ਼ਨ ਨੇ ਬਾਈ।
ਹਾਂਜੀ।
ਚਲੋ, ਆਹਾ ਬਾਈ, ਬਾਹਰ ਮੌਸਮ ਠੰਡਾ।
ਹਾਂਜੀ, ਠੰਡਾ ਹੋਇਆ ਵਾ।
ਲੈ ਵੀ ਲੈ, ਮੀਂਹ ਤਾਂ ਖਾਸਾ ਵੱਧ ਗਿਆ।
ਹਾਂਜੀ।
ਦੇਖਦੀ ਦੇਖਦੀ ਪਾਣੀ ਲੱਗ ਗਿਆ ਬਾਈ ਰੁੜਨ। ਉਹ ਦੇਖੋ, ਚੱਲ ਪਿਆ ਪਾਣੀ ਪੂਰਾ, ਮੀਂਹ ਹੋ ਗਿਆ ਜਸ਼ਨ ਹੈ ਨਾ। ਲੈ
ਇਹ ਤੇ ਵੀ ਤੇਜ਼ ਪੈ ਰਿਹਾ ਤਾਂ ਜਦੋਂ ਸਕੂਲ ਚ ਤੇ।
ਇਹਦੇ ਵੀ ਤੇਜ਼ ਪੈ ਰਿਹਾ ਤਾਂ।
ਹਾਂਜੀ।
ਅੱਛਾ, ਠੀਕ ਆ ਫਿਰ ਤਾਂ।
ਹਾਂਜੀ।
ਲੋ ਭਾਈ, ਚਲੋ ਬਾਈ, ਚੱਲ ਰਿਹਾ ਕੰਮ ਇੱਕਣਾ ਹੀ। ਬੂਟੇ ਦੇਖੋ ਕਿੰਨੇ ਖੁਸ਼ ਆ ਲੈ। ਹੈਂ, ਮੀਂਹ ਪੈ ਰਿਹਾ ਉੱਪਰ, ਐਨ ਪੂਰੇ ਖੁਸ਼ ਹੈ। ਬਾਕੀ ਮੌਸਮ ਚਲੋ ਚੱਲੀ ਜਾਂਦਾ ਬਾਈ। ਠੀਕ ਆ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।